ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਅੱਛਾ, ਤੁਸੀਂ ਕੀ ਕਹੋਗੇ ਬੇਟਾ, ਆਪਣਾ ਕਿਹੜਾ ਚੈਨਲ ਆ?
GPS LIDHRAN।
ਹਾਂਜੀ, ਤੁਸੀਂ ਸਾਡਾ ਚੈਨਲ ਦੇਖ ਰਹੇ ਹੋ GPS LIDHRAN। ਜਿਵੇਂ ਆਪਾਂ ਅਕਸਰ ਹੀ ਦੇਖਦੇ ਹਾਂ ਨਾ, ਬੱਚੇ ਰਾਜ ਤੇ ਰਾਜਧਾਨੀਆਂ ਬੜੀਆਂ ਔਖੀਆਂ ਯਾਦ ਕਰਦੇ ਨੇ। ਤਾਂ ਆਪਾਂ ਸਾਰੇ ਸਕੂਲਾਂ ਦੇ ਵਿੱਚ ਹੀ ਹਨਾ ਬੱਚਿਆਂ ਨੂੰ ਜਦੋਂ ਪੁੱਛਦੇ ਹਾਂ, ਸਭ ਤੋਂ ਪਹਿਲੇ ਲਾਉਂਦੇ ਆਪਾਂ ਆਪਣੇ ਰਾਜ ਦੀ। ਆਪਾਂ ਆਪਣੇ ਰਾਜ ਦੀ ਰਾਜਧਾਨੀ, ਪੰਜਾਬ ਦੀ ਰਾਜਧਾਨੀ ਕੀ ਆ? ਬੱਚੇ ਬੜੇ ਵਧੀਆ ਢੰਗ ਦੇ ਨਾਲ ਦੱਸ ਦਿੰਦੇ ਨੇ ਜੀ ਚੰਡੀਗੜ੍ਹ। ਜਦੋਂ ਨਾਲ ਹੀ ਆ ਜਾਂਦਾ ਵੀ ਹਰਿਆਣੇ ਦੀ ਰਾਜਧਾਨੀ ਕੀ ਆ, ਤਾਂ ਬੱਚੇ ਕਨਫਿਊਜ਼ਨ ਹੋ ਜਾਂਦੇ ਆ। ਇਹ ਰਾਜਧਾਨੀਆਂ ਬੱਚਿਆਂ ਨੂੰ ਬਹੁਤ ਹੀ ਔਖੀਆਂ ਨੇ ਯਾਦ ਕਰਨੀਆਂ। ਕਿਵੇਂ ਕਰਵਾਈਏ ਜਸਜੋਤ? ਮੈਨੂੰ ਤਾਂ ਬੜੀ ਔਖੀ ਗੱਲ ਲੱਗ ਰਹੀ ਹੈ, ਬੱਚੇ ਰਾਜਧਾਨੀਆਂ ਸਿੱਖ ਹੀ ਨਹੀਂ ਰਹੇ।
ਜੀ ਕਿਉਂਕਿ ਉਹਨਾਂ ਨੂੰ ਕੋਈ ਰਾਜਧਾਨੀ ਬਾਰੇ ਪਤਾ ਹੀ ਨਹੀਂ।
ਫਿਰ ਆਪਾਂ ਹੁਣ ਕਿਵੇਂ ਯਾਦ ਕਰਵਾਈਏ?
ਜੀ ਅਸੀਂ ਕਰਵਾਵਾਂਗੇ।
ਕਿਵੇਂ, ਕੋਈ ਸੌਖਾ ਜਿਹਾ ਹੱਲ ਦੱਸੋ ਪੁੱਤ ਵੀ ਕਿਹੜੇ ਢੰਗ ਦੇ ਨਾਲ ਆਪਾਂ ਇਹਨਾਂ ਨੂੰ ਯਾਦ ਕਰਵਾ ਸਕੀਏ।
ਜੀ ਜਿਹੜਾ ਆਪਾਂ ਨੇ ਮੈਗਜ਼ੀਨ ਤਿਆਰ ਕੀਤਾ ਸੀ।
ਅੱਛਾ ਜੀ।
ਜੀ ਉਹਦੇ ਵਿੱਚ ਆਪਾਂ ਨੇ ਅਖਬਾਰ ਤੋਂ ਕੱਟ ਕੇ ਇੱਕ ਤਸਵੀਰ ਲਾਈ ਸੀ, ਉਹਦੇ ਤੇ ਰਾਜ ਤੇ ਰਾਜਧਾਨੀਆਂ ਲਿਖੀਆਂ ਹੋਈਆਂ ਸੀ।
ਉਹ ਕਿਹਦੀ ਲਿਖਤ ਸੀ ਬੇਟਾ, ਕਿਹਨਾਂ ਨੇ ਲਿਖੀ ਸੀ ਉਹ? ਮੈਨੂੰ ਤਾਂ ਪਤਾ ਨਹੀਂ।
ਜੀ ਗੁਰਪਾਲ ਸਿੰਘ ਬਿਲਾਵਲ ਦੀ।
ਉਹ ਇਹ ਮਤਲਬ ਤੁਸੀਂ ਪੜ੍ਹਿਆ ਸੀ?
ਹਾਂਜੀ।
ਹੋਰ ਦੇਖੋ ਕਿੰਨੇ ਸਿਆਣਾ ਬੱਚਾ, ਅਖਬਾਰ ਦੇ ਵਿੱਚ ਪੜ੍ਹਿਆ, ਅਖਬਾਰ ਦੀ ਕਟਿੰਗ ਕੱਟ ਕੇ ਸਕੂਲ ਦੇ ਮੈਗਜ਼ੀਨ ਦੇ ਵਿੱਚ ਪੇਸਟ ਕਰਤੀ। ਇਹੋ ਜਿਹੇ ਚਾਹੀਦੇ ਨੇ ਸਾਨੂੰ ਹੀਰੇ। ਸੋ ਬੱਚੇ ਫਿਰ ਆਪਾਂ ਹੁਣ ਇਸ ਤੋਂ ਕਰਾਂਗੇ ਯਾਦ?
ਹਾਂਜੀ।
ਇਹ ਜਸਜੋਤ ਕਹਿੰਦੇ ਵੀ ਬੜਾ ਸੌਖਾ ਤਰੀਕਾ ਮੈਡਮ ਜੀ, ਗੁਰਪਾਲ ਸਿੰਘ ਬਿਲਾਵਲ ਸਰ ਨੇ ਜੋ ਕਵਿਤਾ ਲਿਖੀ ਸੀ ਅਖਬਾਰ ਦੇ ਵਿੱਚ, ਉਹ ਮੈਂ ਬੋਲ ਕੇ ਆਪਣੇ ਸਾਥੀਆਂ ਨੂੰ ਦੱਸੂਗੀ ਤੇ ਬੜੇ ਵਧੀਆ ਢੰਗ ਦੇ ਨਾਲ ਯਾਦ ਕਰ ਲੈਣਗੇ। ਤੇ ਮੈਂ ਗੁਰਪਾਲ ਵੀਰ ਜੀ ਨੂੰ ਇਹ ਸੁਨੇਹਾ ਜ਼ਰੂਰ ਦਊਂਗੀ ਵੀ ਜ਼ਿਲ੍ਹਿਆਂ ਬਾਰੇ ਵੀ ਜੇਕਰ ਤੁਸੀਂ ਇਹੋ ਜਿਹੀ ਇੱਕ ਕਵਿਤਾ ਬਣਾ ਕੇ ਭੇਜ ਦੋ ਤਾਂ ਸਾਡੇ ਬੱਚੇ ਉਹ ਵੀ ਬੜੇ ਵਧੀਆ ਢੰਗ ਦੇ ਨਾਲ ਗਾ ਕੇ ਤੁਹਾਡੇ ਸਾਹਮਣੇ ਪੇਸ਼ ਕਰਨਗੇ। ਸੋ ਫਿਰ ਕਰੀਏ ਇਜਾਜ਼ਤ ਸ਼ੁਰੂ?
ਹਾਂਜੀ।
ਸਾਡਾ ਬੱਚਾ ਕਵਿਤਾ ਰਾਹੀਂ ਰਾਜ ਤੇ ਰਾਜਧਾਨੀਆਂ ਦੱਸਣਗੇ, ਰਾਜ ਅਤੇ ਉਹਨਾਂ ਦੀਆਂ ਰਾਜਧਾਨੀਆਂ। ਤੇ ਤੁਸੀਂ ਇਸ ਕਵਿਤਾ ਨੂੰ ਪੂਰੇ ਧਿਆਨ ਦੇ ਨਾਲ ਸੁਣਿਓ ਅਤੇ ਇਸ ਬੱਚੀ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਚਲੋ ਪੁੱਤ, ਤੁਸੀਂ ਹੁਣ ਕਰੋ ਸ਼ੁਰੂ।
ਕਵਿਤਾ ਚ ਰਾਜਧਾਨੀ ਲਈਏ ਪੜ੍ਹ ਜੀ, ਪੰਜਾਬ ਹਰਿਆਣੇ ਦੀ ਹੈ ਚੰਡੀਗੜ੍ਹ ਜੀ। ਦੱਸ ਕੇ ਗਏ ਸੀ ਸਾਡੇ ਮੈਮ ਬਿਮਲਾ, ਹਿਮਾਚਲ ਦੀ ਰਾਜਧਾਨੀ ਸ਼ਹਿਰ ਸਿਮਲਾ। ਆਪਾਂ ਲੰਬੀ ਪੁੱਟਣੀ ਪੁਲਾਂਗ ਬੱਚਿਓ, ਮੇਘਾਲਿਆ ਦੀ ਲਿਖਣੀ ਸ਼ਿਲਾਂਗ ਬੱਚਿਓ। ਮਿਹਨਤਾਂ ਦੇ ਰਾਤੀ ਆਪਾਂ ਪਈਏ ਤੂਰ ਜੀ, ਅਸਾਮ ਦੀ ਰਾਜਧਾਨੀ ਦਿਸਪੁਰ ਜੀ। ਖੇਡ ਬੜੀ ਸੌਖੀ ਜਿਵੇਂ ਧੁੰਨ ਬੈਂਡ ਦੀ, ਕੌਮਾਂ ਦੀ ਇਹ ਰਾਜਧਾਨੀ ਨਾਗਾਲੈਂਡ ਦੀ। ਹੌਲੀ ਹੌਲੀ ਕਵਿਤਾ ਗਿਆਨ ਵੰਡਦੀ, ਪਣਜੀ ਗੋਆ ਦੀ ਚਾਚੀ ਝਾਰਖੰਡ ਦੀ। ਹੌਸਲੇ ਨੂੰ ਸਕੇ ਨਾ ਕੋਈ ਰੋਕ ਬੱਚਿਓ, ਸਿੱਕਮ ਦੀ ਬੋਲੋ ਗੰਗਟੋਕ ਬੱਚਿਓ। ਬੱਚਿਓ ਪੜ੍ਹਾਈ ਵੀ ਨਾ ਹੋਣੀ ਨਾ ਗਤੀ, ਆਂਧਰਾ ਦੀ ਰਾਜਧਾਨੀ ਅਮਰਾਵਤੀ। ਚੜ੍ਹਦੇ ਸੂਰਜ ਦਾ ਜੋ ਅਚਲ ਆਖਦੇ, ਉਹਨੂੰ ਪਰਦੇਸ਼ ਅਣਰਚਲ ਆਖਦੇ।
ਜੰਗਲਾਂ ਦੀ ਸੋਹਣੀ ਧਰਤੀ ਨਿਸ਼ਾਨੀ ਏ, ਈਟਾਨਗਰ ਇਹਦੀ ਪੁੱਤ ਰਾਜਧਾਨੀ ਏ। ਹੋਣਗੀਆਂ ਯਾਦ ਕਰੋ ਗੌਰ ਪੁੱਤਰੋ, ਕਰਨਾਟਕ ਦੀ ਲਿਖੋ ਬੰਗਲੌਰ ਪੁੱਤਰੋ। ਤੇਲੰਗਾਨਾ ਰਾਜ ਦੀ ਹੈ ਯਾਦ ਰੱਖਣੀ, ਰਾਜਧਾਨੀ ਹੈਦਰਾਬਾਦ ਰੱਖਣੀ। ਮੱਥਿਆਂ ਤੇ ਗਿਆਨ ਵਾਲਾ ਮੋੜ ਵੱਟਣਾ, ਬਿਹਾਰ ਦੀ ਹੈ ਰਾਜਧਾਨੀ ਸ਼ਹਿਰ ਪਟਨਾ। ਸਾਰਿਆਂ ਦੀ ਕਲਾ ਸਦਾ ਰਹੇ ਚੜ੍ਹਦੀ, ਰਾਏਪੁਰ ਲਿਖਣੀ ਛੱਤੀਸਗੜ੍ਹ ਦੀ। ਕਰੀਏ ਸਿਫਤ ਚੰਗੀ ਗੱਲਬਾਤ ਦੀ, ਗਾਂਧੀਨਗਰ ਰਾਜਧਾਨੀ ਗੁਜਰਾਤ ਦੀ। ਮਣੀਪੁਰ ਦੀ ਹੈ ਇੰਫਾਲ ਬੱਚਿਓ, ਮੱਧ ਪ੍ਰਦੇਸ਼ ਦੀ ਭੋਪਾਲ ਬੱਚਿਓ। ਆਪਣੀ ਸਟੱਡੀ ਵੱਖਰੇ ਅੰਦਾਜ਼ ਦੀ, ਭੁਵਨੇਸ਼ਵਰ ਹੈ ਉੜੀਸਾ ਰਾਜ ਦੀ। ਜਿੱਤ ਹੁੰਦੀ ਸਦਾ ਸੱਚ ਤੇ ਈਮਾਨ ਦੀ, ਜੈਪੁਰ ਲਿਖਿਓ ਰਾਜਸਥਾਨ ਦੀ। ਜਿੱਥੋਂ ਦੇ ਲੋਕਾਂ ਦੀ ਪੜ੍ਹਾਈ ਹੈ ਧਰਮ, ਕੇਰਲਾ ਦੀ ਰਾਜਧਾਨੀ ਤ੍ਰਿਵੇਂਦਰਮ। ਪੜ੍ਹਨੇ ਦਾ ਰੱਖਿਓ ਜਨੂਨ ਪਿਆਰਿਓ, ਉੱਤਰਾਖੰਡ ਦੀ ਹੈ ਦੇਹਰਾਦੂਨ ਪਿਆਰਿਓ। ਤਾਮਿਲਨਾਡੂ ਦੀ ਹੈ ਚੇਨਈ ਲਿਖਣੀ, ਮਹਾਰਾਸ਼ਟਰ ਦੀ ਮੁੰਬਈ ਲਿਖਣੀ। ਯਾਦ ਕਰੋ ਪੁੱਛਣੇ ਤੇ ਪਊ ਦੱਸਣੀ, ਯੂਪੀ ਦੇ ਕੋਈ ਪੁੱਛੇ ਲਖਨਊ ਦੱਸਣੀ। ਘੱਟ ਕੋਈ ਨੀ ਕਲਾ ਹੁੰਦੀ ਸਭ ਕੋਲ ਹੈ, ਮਿਜ਼ੋਰਮ ਦੀ ਰਾਜਧਾਨੀ ਆਈਜ਼ੋਲ ਹੈ। ਸਿੱਖ ਲੋ ਤੁਕਾਂ ਨੂੰ ਮਿਲਾਉਣ ਦੀ ਕਲਾ, ਤ੍ਰਿਪੁਰਾ ਦੀ ਰਾਜਧਾਨੀ ਅਗਰਤਲਾ। ਪੜ੍ਹ ਨਵੇਂ ਢੰਗ ਨਾਲ ਮੈਂ ਪੜ੍ਹਤਾ ਜੀ, ਪੱਛਮੀ ਬੰਗਾਲ ਦੀ ਹੈ ਕੋਲਕਾਤਾ ਜੀ। ਆਖੇ ਗੁਰਪਾਲ ਤੁਹਾਨੂੰ ਮੋੜ ਮੋੜ ਕੇ, ਏਦਾਂ ਯਾਦ ਕਰੋ ਸਭ ਤੁਕਾਂ ਜੋੜ ਕੇ। ਆਖੇ ਗੁਰਪਾਲ ਤੁਹਾਨੂੰ ਮੋੜ ਮੋੜ ਕੇ, ਏਦਾਂ ਯਾਦ ਕਰੋ ਸਭ ਤੁਕਾਂ ਜੋੜ ਕੇ। ਧੰਨਵਾਦ ਜੀ।
ਸ਼ਾਬਾਸ਼ ਬੇਟਾ, ਬਹੁਤ ਵਧੀਆ ਬੋਲੀ ਆ। ਕੀ ਸੁਨੇਹਾ ਦੋਗੇ ਪੁੱਤ?
ਅਸੀਂ ਆਪਣੇ ਦੋਸਤਾਂ ਨੂੰ ਇਹ ਸੁਨੇਹਾ ਦੇਵਾਂਗੇ ਕਿ ਜਿਸ ਵੀ ਮੇਰੇ ਦੋਸਤ ਨੂੰ ਰਾਜ ਤੇ ਰਾਜਧਾਨੀਆਂ ਨਹੀਂ ਯਾਦ ਹੁੰਦੀਆਂ, ਤਾਂ ਤੁਸੀਂ ਮੇਰੀ ਕਵਿਤਾ ਨੂੰ ਸੁਣ ਕੇ ਰਾਜ ਤੇ ਰਾਜਧਾਨੀਆਂ ਬਹੁਤ ਸੌਖੇ ਤਰੀਕੇ ਨਾਲ ਯਾਦ ਕਰ ਸਕਦੇ ਹੋ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਅੱਗੇ ਜ਼ਰੂਰ ਭੇਜਿਓ ਤੇ ਸਾਡੇ ਚੈਨਲ GPS LIDHRAN ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।
ਸ਼ਾਬਾਸ਼ ਬੇਟਾ।